ਹੁਣ ਟਾਇਰ ਖੋਲ ਲਿਆ ਮੋਟਰਸਾਈਕਲ ਦਾ ਤੇ ਬਾਈ ਹੋਰੇ ਰੁਕ ਗਏ ਸੀ ਤੇ ਬਾਕੀ ਬਾ- ਕਾਫੀ ਜਾਣੇ ਆ ਗਏ ਸੀ, ਤਾਂ ਸਾਰੇ ਜਾਣੇ ਇੱਥੇ ਆ ਗਏ ਮਦਦ ਕਰਨ ਵਾਸਤੇ। ਹਾਂ, ਇਧਰਲੇ ਪਾਸੇ ਬਾਈ ਲੈਂਡ ਸਲਾਈਡ ਹੋਈ ਵੀ ਆ। ਹਾਂ, ਇਧਰ ਦੇਖੋ, ਇੱਥੇ ਘਰ ਸੀਗੇ, ਇਧਰਲੇ ਪਾਸੇ ਤਾਂ ਇਹਨੇ ਸਾਰੇ ਹੀ ਚੱਕਤਾ।
नागा का स्टाइल है।
ਜੇ ਨਾਗਾ ਸਟਾਈਲ ਹੈ, ਜੈਸੇ ਬੋਲਦੇ ਨਾਗਾ ਮਨੂ।
नागा मन।
ਅੰਮ੍ਰਿਤ ਵੇਲੇ ਦਾ ਵੇਲਾ ਹੈ ਤੇ ਕੁੱਕੜਾਂ ਨੇ ਬਾਂਗਾਂ ਦੇਣੀਆਂ ਹੁਣ ਬੰਦ ਕਰਤੀਆਂ, ਹਟ ਗਏ, ਕਿਉਂਕਿ ਹੋ ਉਧਰਲੇ ਪਾਸੇ ਮਾੜਾ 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 ਸੂਰਜ ਦੀਆਂ ਕਿਰਨਾਂ ਲਾਲ ਲਾਲ ਬੱਦਲਾਂ ਦੇ ਵਿੱਚ ਦੀ ਦਿਖਣ ਲੱਗ ਗਿਆ। ਬਸ ਦਸ ਕੁ ਮਿੰਟ ਦੀ ਹੋਰ ਖੇਡ ਆ ਤੇ ਫੇਰ ਇਹ ਤੋਂ ਬਾਅਦ ਇੱਥੇ ਧੁੱਪ ਨਿਕਲ ਆਊਗੀ। ਸਵੇਰੇ ਹੁਣ ਇਹ ਪੰਜ ਵੱਜ ਕੇ ਦਸ ਮਿੰਟ ਦਾ ਟਾਈਮ ਹੈ ਤੇ ਐਡਾ ਵੱਡਾ ਦਿਨ ਚੜ੍ਹ ਜਾਂਦਾ ਹੈ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਨਾਗਾਲੈਂਡ ਦੀ ਧਰਤੀ ਤੋਂ ਇੱਕ ਨਵੇਂ ਵਲੌਗ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਆਪਾਂ ਨਾਗਾਲੈਂਡ ਦਾ ਇੱਕ ਹਿੱਸਾ ਸੀ, ਉਧਰਲਾ ਪਾਸਾ ਘੁੰਮਿਆ, ਤੇ ਅੱਜ ਤੋਂ ਆਪਾਂ ਜਿਹੜਾ ਨਾਗਾਲੈਂਡ ਦਾ ਦੂਜਾ ਹਿੱਸਾ ਉਹ ਘੁੰਮਣਾ ਸ਼ੁਰੂ ਕਰਾਂਗੇ। ਇਸ ਵਕਤ ਆਪਾਂ ਨਾਗਾਲੈਂਡ ਦੇ ਸ਼ਹਿਰ ਮੋਕੁੰਗਚੁੰਗ ਦੇ ਬਾਹਰੇ ਬਾਹਰ ਰੁਕ ਗਏ ਸੀ। ਇਹ ਐਂ ਲਾ ਲਓ ਵੀ ਸ਼ਹਿਰ ਦਾ ਪਿੰਡ ਵਾਲਾ ਪਾਸਾ ਆ ਗਿਆ ਤੇ ਅੱਜ ਆਪਾਂ ਸਫ਼ਰ ਨੂੰ ਸ਼ੁਰੂ ਕਰਾਂਗੇ ਇਧਰਲੇ ਪਾਸੇ ਕੋਹਿਮਾ ਵਾਲੇ ਪਾਸੇ ਨੂੰ। ਕੋਸ਼ਿਸ਼ ਕਰਾਂਗੇ ਕੋਹਿਮਾ ਸ਼ਹਿਰ ਨੂੰ ਜਿੰਨਾ ਅਵੋਇਡ ਕਰ ਸਕੇ ਉਨਾ ਅਵੋਇਡ ਕਰੀਏ, ਕਿਉਂਕਿ ਸ਼ਹਿਰਾਂ ਦੇ ਵਿੱਚ ਸ਼ਹਿਰ ਹੀ ਹੁੰਦਾ ਤੇ ਜਿਹੜਾ ਅਸਲੀ ਚੀਜ਼ ਹੁੰਦੀ ਆ ਉਹ ਪਿੰਡਾਂ ਦੇ ਵਿੱਚ ਵੱਸਦੀ ਆ। ਹੁਣ ਚੱਲ ਕੇ ਇੱਥੋਂ ਪਿੰਡਾਂ ਦੇ ਵਿੱਚ ਵੜਾਂਗੇ ਤੇ ਸਾਰਾ ਅੱਜ ਦਾ ਦੇਖਦੇ ਆ ਨਾਗਾਲੈਂਡ ਕਿਹੜਾ ਕਿਹੜਾ ਆਪਾਂ ਨੂੰ ਰਾਹ 'ਚ ਜਾਂਦੇ ਨੂੰ ਮਾਹੌਲ ਦਿਖਾਉਂਦਾ। ਤੇ ਕੋਹਿਮਾ ਇੱਥੋਂ ਲਗਭਗ ਇੱਕ ਸੌ ਪੰਜਾਹ ਕਿਲੋਮੀਟਰ ਦੀ ਬਾਟ ਪਿਆ ਹਜੇ ਤੇ ਲੰਮੇਰੀਆਂ ਬਾਟਾਂ ਨੇ, ਲੰਬੇ ਰਾਹ ਗਏ। ਸਵੇਰੇ ਸਵੇਰੇ ਮੀਂਹ ਆ ਗਿਆ ਤੇ ਤੜਕੇ ਤੜਕੇ ਮੀਂਹ ਆਏ ਤੋਂ ਪਤਾ ਲੱਗਿਆ ਬਾਈ ਆਪਾਂ ਨੁਕਸਾਨ ਕਰਾ ਬੈਠੇ। ਨੁਕਸਾਨ ਕੱਲ ਹੋਇਆ ਸੀ ਤੇ ਯਾਦ ਅੱਜ ਆਇਆ। ਜਦੋਂ ਮੀਂਹ ਆਇਆ ਸਵੇਰੇ, ਮੈਂ ਚਲੋ ਰੇਨਕੋਟ ਵਗੈਰਾ ਹਨਾ ਬਾਹਰੇ ਕੱਢ ਕੇ ਪਾ ਲਈਏ, ਤਾਂ ਦੇਖਿਆ ਬਾਈ ਜਿਹੜਾ ਰੇਨ ਪਜਾਮਾ ਜਿਹਾ ਸੀ, ਪੈਂਟ ਆ ਰੇਨ ਪੈਂਟ, ਉਹ ਤਾਂ ਪਈ ਆ, ਤੇ ਜਿਹੜਾ ਰੇਨਕੋਟ ਸੀ ਉਹ ਰਾਹ ਕੱਲ ਖਰਾਬ ਬਹੁਤ ਜ਼ਿਆਦਾ ਸੀ, ਕਿਤੇ ਲਾ ਕੇ ਆਪਾਂ ਬਾਹਰੇ ਟੰਗਿਆ ਸੀ ਤੇ ਉਹ ਟੰਗਿਆ ਰਹਿ ਗਿਆ, ਯਾਨੀ ਕਿ ਉਹ ਰਾਹ 'ਚ ਕਿਤੇ ਡਿੱਗ ਪਿਆ। ਹੁਣ ਐ ਨਹੀਂ ਪਤਾ ਲੱਗਿਆ ਬਾਈ ਕਿੱਥੇ ਡਿੱਗਿਆ ਕਿੱਥੇ ਨਾ, ਵੀ ਐ ਵੀ ਹੈ ਨਹੀਂ, ਹੁਣ ਆਪਾਂ ਪਿੱਛੇ ਮੁੜ ਕੇ ਦੇਖ ਆਵਾਂਗੇ। ਖੈਰ ਚਲੋ ਕੋਈ ਗੱਲ ਨਹੀਂ ਜੀ, ਨੁਕਸਾਨ ਆਪਦੀ ਥਾਂ ਤੇ ਆ। ਤੇ ਸਮਾਨ ਸਾਰਾ ਬੰਨ ਲਿਆ ਹੁਣ ਤੇ ਮੋਟਰਸਾਈਕਲ ਨੂੰ ਕੋਲਡ ਸਟਾਰਟ ਦੇਤਾ। ਕੀ ਹਾਲ ਹੈ ਜੀ?
ਭਾਜੀ ਠੀਕ ਹੈ, ਚੰਗਾ।
ਵਧੀਆ, ਤੁਸੀਂ ਸੁਣਾਓ?
ਤੁਸੀਂ ਸੁਣਾਓ, ਕੀ ਹਾਲ ਹੈ?
ਕਿੱਥੋਂ ਤੁਸੀਂ?
ਰਾਜਸਥਾਨ, ਜੈਪੁਰ।
ਅੱਛਾ, ਰਾਜਸਥਾਨ ਦੇ ਬੰਦੇ ਕੱਲ ਵੀ ਬਹੁਤ ਮਿਲੇ, ਬਹੁਤ ਬੰਦੇ ਆ ਰਾਜਸਥਾਨ ਦੇ।
ਹੋ ਹੋਰ ਤੁਸੀਂ ਸੁਣਾਓ, ਕੀ ਗੱਲ ਹੈ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ?
ਕਿੱਥੇ ਰੋਡ ਡਰਾਈਵ?
ਹਾਂਜੀ ਹਾਂ, ਮੈਂ ਹੁਣ ਕੋਹਿਮਾ ਕੋਹਿਮਾ ਵਾਲੇ ਪਾਸੇ ਨੂੰ ਵੜਦੇ ਹਾਂ, ਪਿੰਡਾਂ 'ਚ ਘੁੰਮਦੇ ਹਾਂ।
ਹੋ ਹੋ ਨਹੀਂ ਘੁੰਮਣਾ ਹੋਣਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਇੱਥੇ ਦੋ ਹਜ਼ਾਰ ਉੱਨੀ।
ਉੱਨੀ ਤੋਂ। ਕੰਮ ਕਰ?
हाँ, पूरा अपना दुकान।
ਅੱਛਾ, ਇਹ ਆਪਣੀ ਦੁਕਾਨ ਹੈ? ਠੀਕ।
हाँ, हार्डवेयर नहीं, वो वाला बिल्डिंग।
ਹਾਂ, ਉਹ ਤੋਂ ਅੱਗੇ ਵਾਲਾ। ਠੀਕ ਹੈ ਠੀਕ ਹੈ ਠੀਕ ਹੈ।
और ठीक है, ਚੰਗਾ।
ਹੋਰ ਠੀਕ ਹੋ? ਹਾਂਜੀ ਹਾਂ, ਵਧੀਆ, ਚੰਗਾ ਜੀ, ਠੀਕ ਹੈ ਜੀ ਵੀਰੇ।
और ਚੰਗਾ।
ਤੇ ਬਾਕੀ ਇਹ ਚੀਜ਼ ਆ ਬਾਈ, ਜਿਵੇਂ ਬਾਈ ਹੋਰੇ ਮਿਲੇ ਆਗੇ, ਰਾਜਸਥਾਨ ਹੋਟਲ ਗਿਆ ਥਾ ਕੱਲ ਮੈਂ।
ਰਾਜਸਥਾਨ ਹੋਟਲ।
ਹਾਂ, ਤੇ ਉੱਥੇ ਵੀ ਕਾਫੀ ਬੰਦੇ ਮਿਲੇ ਸੀ।
और ਸਤਿ ਸ੍ਰੀ ਅਕਾਲ ਵੀਰ ਜੀ ਸਭ ਨੂੰ।
ਹਾਂਜੀ ਹਾਂ।
ਚੰਗਾ, एकदम बढ़िया।
ਕਿਵੇਂ ਲੱਗਦਾ ਨਾਗਾਲੈਂਡ? ਵਧੀਆ? ਜਿਵੇਂ ਲੋਕ ਉਧਰ ਬਹੁਤ ਡਰਦੇ ਆਗੇ,
नहीं, वो इतने पहले लगा टाइम ना इतना तो सब ठीक है सर, क्योंकि
मतलब जो दूर बैठे वो तो अभी भी डरते हैं।
अभी अपने वाला क्या है, इधर में आते कम है ना, इसलिए उनको यही लगता है कि यार नागालैंड में अभी हुआ है, लेकिन अभी नाइन्टी परसेंट चेंज हो गया।
हाँ, बंदे कैसे होंगे नागालैंड में? बिल्कुल।
क्योंकि इधर के लोग बंदे लोग अपनी तरफ जाते हैं ना पढ़ने और जॉब के लिए, तो वो लोग समझते हैं, बताते भी हैं इस चीज़ के लिए।
वही है, वही है। वही है। ਹਾਂਜੀ, ਚਲੋ ਠੀਕ ਹੈ ਜੀ ਵੀਰੇ। ਇਹ ਬਣਿਆ ਹੋਇਆ ਸੀ ਆਪਣਾ ਕਮਰਾ, ਇੱਥੇ ਮਾਰਿਆ ਸੀ ਆਪਾਂ ਰਾਤ ਪੜਾਅ। ਦੋ ਬੈੱਡ ਲੱਗੇ ਹੋਏ ਆ ਤੇ ਇੱਕ ਬੈੱਡ ਤੇ ਆਪਾਂ ਸਮਾਨ ਜਿਹੜਾ ਸੀ ਇਲੈਕਟ੍ਰੋਨਿਕ ਉਹ ਖਿਲਾਰ ਕੇ ਰੱਖਤਾ, ਇੱਕ ਤੇ ਆਪ ਖਿੱਲਰ ਗਏ। ਤੇ ਬਾਹਰੋਂ ਸਾਰਾ ਜਿਹੜਾ ਸਵੇਰ ਦਾ ਝਾਕਾ ਤੁਹਾਨੂੰ ਦਿਖਾਇਆ, ਉਹ ਐਂ ਜਿੱਦਾਂ ਇੱਥੋਂ ਬਾਲ ਇੱਥੋਂ ਇਹ ਟਾਕੀ ਚੋਂ ਦਿੰਦਾ ਸੀ। ਬਸ ਆਹ ਸਮਾਨ ਰਹਿ ਗਿਆ, ਇਹਨੂੰ ਚੱਕੀਏ ਤੇ ਹੋਈਏ ਸਵਾਰ ਚੱਲ ਕੇ ਮੋਟਰਸਾਈਕਲ ਤੇ। ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ, ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ ਮੇਰਾ ਅੱਜ ਦਾ ਇਹ ਦਿਨ। ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਚਲੋ ਜੀ ਚੱਲੀਏ ਹੁਣ ਆਪਾਂ ਪਹਿਲਾ ਸ਼ਹਿਰ ਇੱਥੋਂ ਸਭ ਤੋਂ ਜਿਹੜਾ ਪਹਿਲੀ ਸ਼ਹਿਰ ਹੈ ਜਿਹੜੇ ਤੇ ਆਪਾਂ ਬਾਰੇ ਬਾਰ ਰੁਕਿਆ, ਮੋਕਾਂਗਚੁੰਗ ਇਹ ਪੈਣਾ। ਰਾਹ ਦੇ ਵਿੱਚ ਆਪਾਂ ਡਾਟਾ ਕੇਬਲ ਬਦਲਣੀ ਆ। ਕੱਲ ਆਪਾਂ ਆਈਫੋਨ ਦੀ ਨਵੀਂ ਆਪਣੇ ਦੀ ਤਾਰ ਲੈ ਕੇ ਆਏ ਸੀ, ਉਹ ਬਾਈ ਨੇ ਉੱਥੇ ਲਾ ਕੇ ਦਿਖਾ ਤਾਂ ਦਿੱਤੀ, ਤੇ ਜਿਵੇਂ ਆਪਾਂ ਘਰੇ ਆ ਕੇ ਲਾ ਇੱਥੇ ਕਮਰੇ ਦੇ ਵਿੱਚ ਆ ਕੇ ਚਾਰਜ ਲਾਈ, ਉਹ ਚੱਲੀ ਨਹੀਂ। ਹੁਣ ਬਾਈ ਨੂੰ ਪੁੱਛਾਂਗੇ, ਜੇ ਬਦਲਤੀ ਬਾਈ ਨੇ ਹਨਾ ਤਾਰ ਤਾਂ ਚੰਗਾ ਬਾਈ, ਨਹੀਂ ਫਿਰ ਇਹਦਾ ਵੀ ਦੇਖਣਾ ਪੈਣਾ। ਖੈਰ ਇੱਕ ਪਈ ਸੀ ਟੁੱਟੀ ਜੀ ਪੁਰਾਣੀ ਤਾਰ, ਰਾਤ ਉਹਦੇ ਨਾਲ ਮਸਾਂ ਉਹਨੂੰ ਮੋੜ ਮੋੜ ਕੇ ਜੇ ਟੇਢੀ ਵਿੰਗੀ ਜੀ ਕਰਕੇ ਡੰਗਾ ਲਾਇਆ ਤੇ ਫੋਨ ਚਾਰਜ ਕੀਤਾਗਾ। ਇਹ ਸ਼ਹਿਰ ਦੇ ਵਿੱਚ ਦੇਖਿਆ ਜਿਹੜੀਆਂ ਬਹੁਤੀਆਂ ਦੁਕਾਨਾਂ ਉਹ ਤਾਂ ਸਵੇਰੇ ਸਾਝਰੇ ਖੁੱਲ੍ਹ ਜਾਂਦੀਆਂ ਨੇ। ਇਹ ਸੱਤ, ਸਾਢੇ ਛੇ, ਸੱਤ ਵਜੇ ਅੱਧੀਆਂ ਅੱਧ ਤੋਂ ਵੱਧ ਜਿਹੜੀਆਂ ਦੁਕਾਨਾਂ ਉਹ ਲੋਕ ਖੋਲ੍ਹ ਲੈਂਦੇ ਆ। ਤੇ ਕੱਲ੍ਹ ਜਿਵੇਂ ਆਪਾਂ ਗਏ ਸੀ ਸਾਢੇ ਕੁ ਚਾਰ ਵਜੇ ਸ਼ਾਮ ਨੂੰ ਦੁਕਾਨਾਂ ਬੰਦ ਕਰਨ ਲੱਗ ਜਾਂਦੇ ਆ। ਖੈਰ ਬਹੁਤੀਆਂ ਖੁੱਲੀਆਂ ਵੀ ਪਈਆਂ ਸੀ ਰਾਤ ਤੱਕ, ਜਿਵੇਂ ਆਪਣੀ ਜਿਹੜੀ ਥੱਲੇ ਦੁਕਾਨ ਸੀ ਬਾਈ ਹੋਰਾਂ ਨੇ ਖੋਲ੍ਹ ਵੀ ਸਵੇਰੇ ਸਾਝਰੇ ਲਈ ਤੇ ਬੰਦ ਵੀ ਰਾਤ ਉਹਨਾਂ ਨੇ ਕੀਤੀ ਸੀ ਘੱਟੋ ਘੱਟ ਸੱਤ ਅੱਠ ਵਜੇ। ਜਦੋਂ ਸ਼ਟਰ ਡਿੱਗਿਆ ਆਪਾਂ ਨੂੰ ਪਤਾ ਲੱਗਿਆ, ਸੁਣੀ ਆਵਾਜ਼। ਜੀ ਤੇਲ ਆਪਾਂ ਇੱਥੋਂ ਭਰਵਾ ਲਿਆ, ਅਠਾਨਵੇਂ ਰੁਪਏ ਤੇ ਅਠਵੰਜਾ ਪੈਸਿਆਂ ਨੂੰ ਨਾਗਾਲੈਂਡ ਦੇ ਵਿੱਚ ਤੇਲ ਆ। ਪੈਟਰੋਲ ਪੰਪ ਇੱਥੇ ਹੈਗੇ ਜ਼ਰੂਰ ਆ, ਪਰ ਕਾਫੀ ਕਾਫੀ ਦੂਰ ਨੇ, ਸੋ ਉਹਦੇ ਕਰਕੇ ਤੇਲ 'ਚ ਤਾਂ ਬਹੁਤਾ ਰਿਸਕ ਨਹੀਂ, ਕਿਉਂਕਿ ਅੱਜ ਵੀ ਆਪਣੀ ਲੰਬੀ ਵਾਟ ਰਹੂ ਮੇਰੇ ਖਿਆਲ ਨਾਲ। ਤਾਂ ਕਰਕੇ ਫਿਰ ਆਪਾਂ ਨੂੰ ਇਹ ਸੀ ਵੀ ਇੱਕ ਵਾਰੀ ਆਪਾਂ ਤੇਲ ਪਵਾ ਲਈਏ ਹੈ ਨਾ, ਜੇ ਪੰਪ ਹੈਗੇ ਜਾਂ ਦੋ ਡੰਡੇ ਤਿੰਨ ਡੰਡੇ ਪਏ ਸੀ ਹਜੇ ਵੀ, ਫੇਰ ਆਪਾਂ ਜਿਹੜਾ ਉਹ ਸਾਰਾ ਬੇਫਿਕਰ ਹੋ ਜਾਂਗੇ। ਉਹ ਵਾਹ, ਭਾਵੇਂ ਉਚਾਈ ਵਾਲੀ ਜ਼ਿਆਦਾ ਹੈ ਨਹੀਂ ਨਾਗਾਲੈਂਡ ਦੇ ਵਿੱਚ, ਪਰ ਇੱਥੇ ਕੁਦਰਤ ਦਾ ਰੰਗੀਨ ਮਾਹੌਲ ਥਾਂ ਥਾਂ ਤੇ ਆ। ਹੁਣ ਉਹ ਦੇਖੋ ਬੱਦਲ ਆਪਣੇ ਨਾਲ ਨੀਵੇਂ ਫਿਰਦੇ ਆ।
ਇਧਰਲੇ ਪਾਸੇ ਸਵੇਰ ਸਵੇਰ ਦਾ ਸਾਰਾ ਜਿਹੜਾ ਉਹ ਝਾਕਾ ਬਾਜ਼ਾਰ ਦਾ, ਬਾਜ਼ਾਰ ਸਾਰੇ ਖੁੱਲ ਗਏ ਤੇ ਐਂ ਜੇ ਜਿਹੜੀ ਉਹ ਰੌਣਕ ਆ ਬਾਜ਼ਾਰ ਦੇ ਵਿੱਚ ਸਾਰੀ ਲੱਗੀ ਪਈ ਆ ਬਾਈ, ਆਉਣ ਜਾਣ ਲੋਕਾਂ ਦਾ, ਦਫ਼ਤਰੀ ਕੰਮਾਂ ਕਾਰਾਂ ਨੂੰ ਤੇ ਹੋਰ ਸਾਰਾ ਕੁਝ। ਤੇ ਇੱਧਰ ਬਾਈ ਹੋਰਾਂ ਤੋਂ ਆਪਾਂ ਕੱਲ ਤਾਰ ਲੈ ਕੇ ਗਏ ਸੀ ਤੇ ਬਾਈ ਹੋਰਾਂ ਨੇ ਯਾਰ ਆਉਂਦੇ ਸਾਰੀ ਤਾਰ ਬਦਲਤੀ। ਵੱਡੀ ਗੱਲ ਹੈ, ਸਵੇਰੇ ਸਵੇਰੇ ਆਪਣੇ ਵਾਲੇ ਪਾਸੇ ਨਹੀਂ ਹੁੰਦਾ। हमारे यहाँ मतलब क्या होता है ना सुबह सुबह, सॉरी आपका पहले नाम?
मेरा नाम संजीवन।
हाँ जी, सिंधीमान, ठीक है भाई।
संजीवन। हाँ, संजीवन।
ते हमारे यहाँ होता है कि नहीं, अगर सुबह सुबह कस्टमर आज बोलते हैं कि दोपहर के बाद आना, सुबह सुबह नहीं। आपके इधर होता है ऐसा?
ऐसा क्या क्या बोला?
सुबह सुबह बोलते हैं कि ना तो हम वापस करेंगे कोई चीज़ हमारे वहाँ, अगर बाई चांस रिप्लेस करना है।
ऐसा ऐसा भी होता है। हाँ, ऐसा भी होता है, होता है।
अच्छा होता है इधर, ठीक है, लेकिन शुक्रिया आपने चेंज कर दिया। <laughs> ते यहाँ पे आप मतलब कौन कौन सी लैंग्वेज बता रहे थे, इधर कौन कौन सी बोलते हैं?
ये वाला इधर में तो चुंगी बोलता है और मुंगसिंग बोलता है, और कभी थोड़ा थोड़ा अलग भाषा भी है, नागामीज भी बोलता है।
हाँ, मोंगसुम बोलता है, नागामीज भी बोलते हैं। नागामीज तो मेन आ गया ना नागा की, ठीक है भाई।
वो इधर में प्लेन्स प्लेन्स लोग भी है ना, इसलिए तो नागामीज तो मेन होता है।
हाँ जी, और ये ट्रा आओ ट्राइब का एरिया आ गया ये पूरा। ਚਲੋ ਠੀਕ ਹੈ ਜੀ, ਸ਼ੁਕਰੀਆ। ਹਾਂ, ਚੈਨਲ ਬਤਾ ਦਿੱਤਾ ਹੂੰ। ਬਾਕੀ ਬਾਜ਼ਾਰ ਵਧੀਆ, ਬਾਜ਼ਾਰ ਜਿਵੇਂ ਆਪਣੇ ਆਮ ਹੁੰਦੇ ਆ ਹਨਾ, ਉਹਨਾਂ ਬਾਜ਼ਾਰਾਂ ਵਰਗੇ ਬਾਜ਼ਾਰ ਆ। ਤੇ ਇੱਧਰ ਬਾਰੇ ਪਏ ਗਰਮ ਕੰਬਲ ਤੇ ਹੋਰ ਸਾਰਾ ਜਿਹੜਾ ਸਾਜੋ ਸਮਾਨ ਉਹ ਦੂਰ ਤੱਕ ਦਿੰਦਾ। ਚਲ ਹੱਥ ਆਪਾਂ ਰੇਨਕੋਟ ਵੀ ਹੁਣ ਦੇਖ ਹੀ ਲਈਏ, ਲੱਗਦੇ ਹੱਥ ਲੈਣਾ ਤਾਂ ਪੈਣਾ ਹੀ ਆ, ਕਿਉਂਕਿ ਜੇ ਮੀਂਹ ਰਾਹ 'ਚ ਆ ਗਿਆ ਫਿਰ ਆਪਾਂ ਐਵੇਂ ਤੰਗ ਹੋਵਾਂਗੇ ਖਾਮਖਾ। ਤੇ ਇਧਰਲੇ ਪਾਸੇ ਛਤਰੀਆਂ ਪੰਗਾ, ਬਾਈ ਨੂੰ ਪੁੱਛ ਲੈਂਦੇ ਆ। ਕੈਸੇ ਹੋ? ਠੀਕ ਹੈ ਬਾਈ। ਰੇਨਕੋਟ ਮਿਲਿਆ ਨਹੀਂ ਬਾਈ ਆਪਾਂ ਨੂੰ ਇੱਥੇ। ਤੇ ਸਾਹਮਣੇ ਨਾ ਜਿਹੜਾ ਉਹ ਬਾਈ ਨੀਲੀ ਵਰਦੀ 'ਚ ਖੜਾ ਇੱਥੋਂ ਪੁਲਿਸ ਵਾਲਾ, ਉਹਨੇ ਦੋ ਇੱਕ ਬਿਸਕੁਟ ਦਾ ਪੈਕਟ ਖਰੀਦਿਆ ਤੇ ਤਿੰਨ ਚਾਰ ਉਹਦੇ ਹੱਥ ਦੇ ਵਿੱਚ ਕੇਲੇ ਆ। ਤੇ ਵੱਡੀ ਗੱਲ ਇਹ ਆ ਯਾਰ, ਬਾਈ ਨੇ ਪੇਮੈਂਟ ਕੀਤੀ ਆ। ਮੈਨੂੰ ਨਹੀਂ ਪਤਾ ਹੋਣਾ ਨਾ ਕਿਸੇ ਨੂੰ ਇਹ ਚੀਜ਼ ਬੁਰੀ ਲੱਗੇ, ਪਰ ਆਪਣੇ ਅਕਸਰ ਹੀ ਦੇਖਿਆ ਗਿਆ ਆਪਾਂ ਇਹ ਚੀਜ਼ਾਂ ਤੇ ਵੀ ਆਪਣੇ ਚੱਲ ਜਾਂਦਾ ਕੰਮ। ਹੂੰ ਅੱਜ ਰੇਨਕੋਟ ਵੀ ਹੈ ਨਹੀਂ ਤੇ ਉੱਤੋਂ ਮੀਂਹ ਉੱਤਰ ਪਿਆ। ਥੋੜਾ ਜਿਹਾ ਖਿੱਚ ਕੇ ਚੱਲਦੇ ਆ, ਕੀ ਪਤਾ ਥੋੜਾ ਜਿਹਾ ਗਾਹਾਂ ਜਾ ਕੇ ਨਾ ਹੋਵੇ, ਕਿਉਂਕਿ ਪਹਾੜਾਂ 'ਚ ਇਹੀ ਹੁੰਦਾ ਵੀ ਥੋੜੇ ਜਿਹੇ ਥਾਂ 'ਚ ਹੁੰਦਾ, ਥੋੜੇ ਜਿਹੇ 'ਚ ਨਹੀਂ ਹੁੰਦਾ। ਬਾਈ ਬਣ ਕੇ ਰੇਨਕੋਟ ਲੈ ਲੈਂਦੇ ਮੈਨੂੰ ਕਿਸੇ ਪਾਸੇ, ਫੇਰ ਪੈ ਲਈ ਕੋਈ ਨਾ ਲਾ ਲਈ ਚਾ, ਅੱਜ ਨਾ ਪਿਓ ਬਾਈ ਬਣ ਕੇ। ਜਿੰਨੇ ਵੀ ਇਹਨਾਂ ਦੇ ਪਿੰਡ ਬਣੇ ਹੋਣਗੇ ਤੇ ਪਿੰਡਾਂ ਦੇ ਬਾਰੇ ਸਾਰਿਆਂ ਦਾ ਜਿਹੜਾ ਗੇਟ ਆ ਉਹ ਕੁਛ ਐਂ ਜਿਹਦਾ ਬਣਿਆ ਹੁੰਦਾ। ਹੁਣ ਬਹੁਤਿਆਂ ਨੇ ਜਿਵੇਂ ਆਪਾਂ ਕੱਲ ਦੇਖੇ ਪੱਕੇ ਗੇਟ ਬਣਾ ਕੇ ਰੱਖੇ ਹੋਏ ਆ, ਤੇ ਇਹ ਜਿਵੇਂ ਪੁਰਾਣੇ ਟਾਈਮ ਦਾ ਟ੍ਰੈਡੀਸ਼ਨਲ ਹੁੰਦਾ ਸੀ ਹਨਾ, ਉਵੇਂ ਬਣਾ ਕੇ ਰੱਖਿਆ ਹੋਇਆ। ਇਹ ਆ ਜੀ ਉਂਗਮਾ, ਇਧਰਲੇ ਪਾਸੇ ਸਾਰਾ ਇਹ ਪਿੰਡ ਵਸਦਾ ਉਂਗਮਾ। ਤੇ ਬਾਈ ਹੋਰਾਂ ਨੂੰ ਪੁੱਛਿਆ ਸੀ, ਉਹਨਾਂ ਦਾ ਵੀ ਪਿੰਡ ਇਹੀ ਸੀ, ਕਹਿੰਦੇ ਪਿੰਡ ਦੇ ਵਿੱਚ ਹੁਣ ਤਾਂ ਦੇਖਣ ਨੂੰ ਕੁਛ ਨਹੀਂ, ਸ਼ਹਿਰ ਦੇ ਨਾਲ ਲੱਗਣ ਕਰਕੇ ਮੁੰਡਾ ਪਿੰਡ ਦਾ ਸੀ, ਸ਼ਹਿਰ ਆ ਕੇ ਸ਼ਹਿਰੀ ਹੋ ਗਿਆ।
ਤੇ ਪਰ ਇਹ ਪਿੰਡ ਜਿਹੜਾ ਉਗਮਾ, ਇਹ ਆਓ ਟ੍ਰਾਈਬ ਦਾ ਸਭ ਤੋਂ ਪੁਰਾਣਾ ਪਿੰਡ ਆ ਤੇ ਪਹਿਲਾ ਪਿੰਡ ਆ ਉਗਮਾ। ਸੋਹਣਾ ਬਣਿਆ ਹੋਇਆ ਗੇਟ ਸੀ, ਤਾਂ ਕਰਕੇ ਆਪਾਂ ਇੱਥੇ ਬ੍ਰੇਕ ਮਾਰੀ ਆ। ਤੇ ਬਾਹਰਲੇ ਪਾਸੇ ਇਹ ਬੱਸ ਅੱਡਾ ਬਣਿਆ ਤੇ ਬੱਸ ਅੱਡੇ ਦੇ ਉੱਤੇ ਜਿਹੜੀ ਘੜੀ ਲੱਗੀ, ਕਹਿੰਦੀ ਭਾਈ ਟਾਈਮ ਸਵਾ ਨੌ ਵਜੇ ਦਾ ਹੋ ਗਿਆ। ਠੀਕ ਹੈ ਜੀ। ਤੇ ਰਾਹ ਦੇ ਵਿੱਚ ਚੱਲਦੇ ਆ, ਖਾਸੇ ਆਪਾਂ ਨੂੰ ਪਿੰਡ ਟੱਕਰਨੇ ਆ ਤੇ ਉਹਨਾਂ ਪਿੰਡਾਂ ਦਾ ਮੂੰਹ ਮੁਹਾਂਦਰਾ ਆਪਾਂ ਦੇਖਦੇ ਜਾਵਾਂਗੇ। ਆਹ ਬਣਿਆ ਹੋਇਆ ਇਹਨਾਂ ਦਾ ਗ੍ਰੇਵਯਾਰਡ, ਜਮਾਂ ਰੋਡ ਦੇ ਨਾਲ ਹੀ ਕਬਰਾਂ ਬਣੀਆਂ ਹੋਈਆਂ ਨੇ ਤੇ ਕਬਰਾਂ ਲੰਮ ਸਲੰਮੀਆਂ, ਉੱਤੇ ਫੁੱਲ ਪਏ ਨੇ। ਟੂਪ ਕਢਾਈ ਨੂੰ ਹਜੇ ਆਪਾਂ ਨੂੰ ਚਾਰ ਪੰਜ ਦਿਨ ਹੋਇਆ, ਟੂਪ ਹਜੇ ਆਪਣੇ ਸਰਾਣੇ ਪਈ ਆ, ਉਹ ਨਿਕਲਿਆ ਨਹੀਂ ਵਿੱਚੋਂ ਬਾਹਰ, ਮੱਥਾ ਮਾਰ ਕੇ ਦੇਖ ਲਿਆ। ਤੇ ਮੁਬਾਰਕ ਹੋਵੇ ਜੀ, ਅੱਜ ਤੱਕ ਜਿੱਦੇ ਦੇ ਆਪਾਂ ਸਫ਼ਰ ਕਰਨ ਲੱਗੇ ਆ ਪਹਿਲਾ ਪੈਂਚਰ। ਹੁਣ ਮੁਬਾਰਕਾਂ ਹੀ ਦੇਖ ਸਕਦੇ ਹਾਂ ਹਨਾ, ਰੋਣਾ ਤਾਂ ਰੋ ਨਹੀਂ ਸਕਦੇ। ਪਿਛਲਾ ਟਾਇਰ ਪੂਰਾ ਹੀ ਬਹਿ ਗਿਆ ਚੰਦਰਾ, ਪੈਂਚਰ ਹੋ ਗਿਆ। ਪੈਂਚਰ ਹੋਇਆ ਵੀ ਕਿੱਥੇ ਆ? ਜਮਾਂ ਸ਼ਹਿਰ ਦੇ ਬਾਹਰੇ ਬਾਹਰ ਆ ਕੇ। ਤੇ ਹੁਣ ਇੱਥੇ ਲੱਭਦੇ ਆ ਕੋਈ ਪੈਂਚਰ ਵਾਲਾ, ਜੇ ਕੋਈ ਮਿਲ ਜੇ ਟਾਇਰ ਖਲਾਈਏ, ਲਵਾਈਏ ਪੈਂਚਰ, ਨਹੀਂ ਫਿਰ ਹਵਾ ਭਰ ਕੇ ਕਿਤੇ ਨਾ ਕਿਤੇ ਤੱਕ ਲੈ ਕੇ ਜਾਈਏ। ਪੈਂਚਰ ਵਾਲਾ ਹੋਗਾ ਆਗੇ, ਬੈਠ ਗਿਆ ਪੂਰਾ ਹੀ।
पूरा ही बैठ गया ना।
ਪਹਿਲਾਂ ਇਹ 'ਚ ਹਵਾ ਭਰ ਕੇ ਦੇਖੀ ਤੇ ਬਈ ਹਵਾ ਵਾਲਾ ਤਾਂ ਕੰਮ ਬਣਿਆ ਨਹੀਂ, ਕਿਉਂਕਿ ਹਵਾ ਖੜੀ ਨਹੀਂ ਤਾਂ ਨਾਲ ਦੀ ਨਾਲ ਨਿਕਲ ਗਈ ਹਵਾ। ਸੋ ਹੁਣ ਟਾਇਰ ਖੋਲ ਲਿਆ ਮੋਟਰਸਾਈਕਲ ਦਾ ਤੇ ਬਾਈ ਹੋਰੇ ਰੁਕ ਗਏ ਸੀ ਤੇ ਬਾਕੀ ਬਾ ਕਾਫੀ ਜਾਣੇ ਆ ਗਏ ਸੀ। ਵੀਰ ਹੋਰੇ ਵੀ ਇੱਥੇ ਜੋ ਦੇਖਿਆ ਭਾਈ ਵੀ ਪੈਂਚਰ ਹੋ ਗਿਆ ਕੰਮ, ਤਾਂ ਸਾਰੇ ਜਾਣੇ ਇੱਥੇ ਆ ਗਏ ਮਦਦ ਕਰਨ ਵਾਸਤੇ। ਸ਼ੁਕਰੀਆ ਜੀ, thank you. ਹਮ ਜਾ ਕੇ ਆਤੇ ਹੈਂ ਫਿਰ, ਹਨਾ। ਤੇ ਬਾਈ ਹੋਰਾਂ ਨਾਲ ਚੱਲਦੇ ਆ ਤੇ ਮਿਲਾਉਂਦੇ ਆ ਤੁਹਾਨੂੰ ਉੱਥੇ ਚੱਲ ਕੇ ਵੀਰ ਹੋਰਾਂ ਨਾਲ।
यार मुस्लिम अभी एक ही है, तो ये तो है नहीं, पक्का ये राइडर ही होगा।
ਹਾਂ, ਓਏ ਯਾਰ, ਚੱਲ ਕੇ ਆ ਕੇ ਬਾਈ ਹੋਰਾਂ ਨਾਲ, ਇਹ ਤਾਂ ਸ਼ੁਕਰ ਆ ਵੀ ਵੀਰ ਹੋਰੇ ਸੀਗੇ ਤੇ ਮੋਟਰਸਾਈਕਲ ਤੇ ਤੇ ਬਾਈ ਹੋਰਾਂ ਦੇ ਕੋਲੇ ਆ ਗਏ ਆਪਾਂ ਵੀਡੀਓ ਬਣਾ ਲਏ।
हाँ हाँ, बना रहे हैं, अभी बनने वाला है।
ਬਣਨੇ ਵਾਲਾ ਹੈ, ਠੀਕ ਹੈ ਜੀ। ਤੇ ਇੱਥੇ ਬਾਈ ਹੋਰਾਂ ਨੇ ਟਾਇਰ ਖੋਲ ਲਿਆ ਤੇ ਪੈਂਚਰ ਨਿਕਲਿਆ ਹੈ ਬਾਈ। भाई आपका नाम क्या है?
राजीव चौधरी।
राजीव चौधरी। तो आप यहीं से हो?
यहाँ से तो नहीं, मैं बिहार से हूँ, लेकिन यहाँ रहता हूँ अभी।
यहाँ से तो नहीं। और कितना टाइम होगा यहाँ पे?
यहाँ मुझे कम से कम बाईस साल हो गए।
अच्छा, फिर तो आप इधर ही के हो गए। ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ ਬਾਈ ਹੋਰੇ ਵੀ ਰਾਈਡ ਕਰਦੇ ਆ ਤੇ ਤਾਂ ਕਰਕੇ ਬਾਈ ਹੋਰਾਂ ਨੇ ਜੋ ਦੇਖਿਆ, ਕਹਿੰਦੇ ਵੀ ਮੈਂ ਦੇਖਿਆ ਵੀ ਖੜਾ ਬਾਈ ਕੋਈ ਤੇ ਤਾਂ ਰੁਕ ਗਏ। ਪਹਿਲਾਂ ਆਪਣੀ ਕੋਸ਼ਿਸ਼ ਸੀ ਵੀ ਚਲੋ ਇੱਥੇ ਤੱਕ ਆ ਜਾਂਗੇ ਹਨਾ ਤੇ ਹਵਾ ਭਰ ਲਾਂਗੇ, ਪਰ ਹਵਾ ਖੜੀ ਨਹੀਂ ਕਿਉਂਕਿ ਪੈਂਚਰ ਕਾਫੀ ਵੱਡਾ ਹੈ ਤੇ ਕੋਈ ਚੀਜ਼ ਵੱਜ ਕੇ ਨਿਕਲ ਗਈ। ਹੁਣ ਜ਼ਿਆਦਾਤਰ ਐ ਨਹੀਂ ਪਤਾ ਕੋਈ ਬੱਟਾ ਬੁੱਟਾ ਹੋਵੇ ਹਨਾ, ਹੁਣ ਨੁਕੀਲਾ ਬੱਟਾ ਹੋ ਸਕਦਾ ਕੋਈ ਵੀ, ਉਦਾਂ ਦੀ ਚੀਜ਼ ਕੋਈ ਸੀ। ਲਓ ਜੀ, ਫਿਟਿੰਗ ਆਪਾਂ ਕਰਾ ਲਿਆ ਏ ਤੇ ਸੌਰੀ ਪੈਂਚਰ ਆਪਾਂ ਲਵਾ ਲਿਆ ਏ ਤੇ ਲੋਟ ਆ ਕੰਮ। ਪੱਥਰ ਵੱਜ ਗਿਆ ਇਹਦੇ 'ਚ, पहले क्लिपर उठाना पड़ेगा ना,
अच्छा हाँ, तो
फिर गुस्से का जी। देखते हैं, चलो पहले चैन लगाएं,
पहले चेन को फंसाने से अच्छा।
क्लिपर बाद में लगाते हैं ना। हाँ, तो ये भी है, ये तो, ये उस साइड में लगेगी।
अब ये वाला है, हाँ ऐसे ही आना था।
अब गिर जाएगा।
साइड में रख। ਟਾਇਰ ਕੱਸ ਲਿਆ ਬਾਈ ਆਪਾਂ। ਵੱਡੀ ਗੱਲ ਇਹ ਆ, ਖੋਲਿਆ ਵੀ ਆਪ ਤੇ ਕਸਿਆ ਵੀ ਆਪ ਤੇ। ਬਾਈ ਹੋਰਾਂ ਨੇ ਕੀਤੀ ਪੂਰੀ ਮਦਦ, ਸੋ ਧੰਨਵਾਦ ਬਾਈ ਸਾਰਿਆਂ ਦਾ ਇਹਨਾਂ ਦਾ। ਤੇ ਆਹ ਬਾਈ ਹੋਰਾਂ ਨੇ ਇੱਥੇ ਨਿਗਾਹ ਰੱਖੀ ਪੂਰੀ ਜਿੰਨਾ ਟਾਈਮ ਆਪਾਂ ਗਏ ਰਹੇ। ਤੇ ਮੈਨੂੰ ਨਹੀਂ ਪਤਾ ਹੁਣ ਇਹਨਾਂ ਨੂੰ ਸਮਝ ਆ ਰਹੀ ਹੈ ਕਿ ਨਾ। ਤੇ ਬਾਈ ਹੋਰਾਂ ਨੇ ਬਾਈ ਨਵਾਂ ਚੈਨਲ ਖੋਲਿਆ ਇਹ, ਜਰਨੀ ਟੇਲ ਆਫ ਰਾਜ। ਤੇ ਇਹ ਹੈ ਬਾਈ, ਜਾ ਕੇ ਮਾਰ ਦਿਓ ਪਿਆਰੀ ਜੀ ਠੁੰਗ ਸਬਸਕ੍ਰਾਈਬਰ ਵਾਲੀ ਤੇ ਦੇਖਿਓ ਬਾਈ ਹੋਰਾਂ ਦਾ ਕੰਟੈਂਟ ਜਾ ਕੇ, ਹਨਾ। ਧੰਨਵਾਦ ਵੀਰੇ, शुक्रिया जी, टाइम आपने निकाला, आप भी काम से जा रहे थे। <laughs> नहीं, हेल्प करना, ठीक है ठीक है ठीक है।
राइडर का काम होता है एक दूसरे का हेल्प करना।
नहीं बाकी ये अच्छा है कि जैसे ये भाई वगैरह भी आ गए ना, सभी इधर ही रुके रहे उस टाइम तक।
हाँ, नहीं, यहाँ का नियम अच्छा है।
हाँ, यहाँ के लोग अच्छे हैं, मतलब वैसे भी कोई डर नहीं है। अगर ये अकेला भी होता मुझे लग रहा है बाइक, नागालैंड जितना मैंने अभी तक देखा कि सेफ है, हाँ, ऐसे कुछ छूता नहीं है सामान को।
हाँ, कोई छूता नहीं।
चलो ठीक है जी, आप भी लेट हो जाओगे फिर।
ठीक है, ठीक है, safe journey.
ओके, मैं भी निकलता हूँ। Thank you thank you thank you. Okay ji brother, हाँ thank you thank you.
चलो चलो।
जैसे इधर जो लोकल लैंग्वेज है इस इस ट्राइबल इस एरिया में, इस- यहाँ पे आओ लैंग्वेज ये बोलने में कैसी है, आपको आती है अभी?
आओ आओ लैंग्वेज हल्का फुल्का, लेकिन इन लोगों का आवाज ना उनको एक बार कही दीजिए ताते।
Commando Nagamese ase na?
नहीं नहीं मैते
नहीं, आओ, आओ में अगर आओ में अगर आपको कुछ भी सिखाना हो जो मैं सीख जाऊं,
कॉमन একটা किनका আছে तो कही दिले।
जैसे नमस्ते हेलो बोलते हैं ना, वो आओ में क्या बोलते हो आप? <laughs> चलो कोई बात नहीं। Okay thank you thank you brother, thank you जी। ਜਦੋਂ ਦੇ ਆਪਾਂ ਹੁਣ ਪੈਂਚਰ ਲਵਾ ਕੇ ਮੋਟਰਸਾਈਕਲ ਦਾ ਚੱਲੇ ਆ, ਉਹ ਤੋਂ ਬਸ ਇੱਕ ਕਿਲੋਮੀਟਰ ਬਾਅਦ ਜਿਹੜਾ ਉਹ ਇਦਾਂ ਦਾ ਰਾਹ ਸ਼ੁਰੂ ਹੋ ਗਿਆ ਸੀ। ਬਾਈ ਹੋਰਾਂ ਨੇ ਤਾਂ ਆਪਾਂ ਨੂੰ ਕਿਹਾ ਸੀ ਵੀ ਇਹ ਦਸ ਕੁ ਕਿਲੋਮੀਟਰ ਜਾਊ, ਪਰ ਘਾਦੇ ਹੀ ਚੱਲਿਆ ਬਾਈ, ਰਾਹ ਐਂ ਆ ਇਹ। ਕਿਤੇ ਕਿਤੇ ਤਾਂ ਬਾਹਲਾ ਜ਼ਿਆਦਾ, ਜਿਵੇਂ ਆਹ ਪੈਚ ਆ ਇੱਥੇ ਤਾਂ ਚਲੋ ਹਜੇ ਫਿਰ ਵੀ ਸੁੱਕਾ ਹਨਾ, ਨਾਂਗਾ ਹੈ, ਨਹੀਂ ਤਾਂ ਇਹੋ ਜਿਹੇ ਚਿੱਕੜ ਦੇ ਵਿੱਚ ਦੀ ਲੰਘ ਕੇ ਆਉਣਾ ਪੈਂਦਾ। ਤੇ ਉੱਤੋਂ ਇਹਨੂੰ ਪਤਾ ਨਹੀਂ ਕੀ ਲਿੱਛ ਚੜੀ ਪਈ ਆ, ਕਿੰਨੇ ਹੀ ਦਿਨ ਹੋ ਗਏ, ਐਡੀ ਕੈੜੀ ਧੁੱਪ ਨਿਕਲੀ ਪਈ ਆ ਤੇ ਦੜਾ ਦੜ ਮੀਂਹ ਵਰੀ ਜਾਂਦਾ, ਕਣੀਆਂ ਡੇਗੀ ਜਾਂਦਾ। ਮੋਟਰਸਾਈਕਲ ਤੇ ਕਣੀਆਂ ਵੱਧ ਲੱਗਦੀਆਂ ਨੇ। ਤੇ ਇੱਕ ਵਾਰੀ ਮੋਟਰਸਾਈਕਲ ਨੂੰ ਖੜਾ ਰਹੇ ਸੀ ਆਪਾਂ, ਨਾਲੇ ਤਾਂ ਚੈੱਕ ਕਰ ਲਾਂਗੇ ਹਨਾ ਵੀ ਸਾਰਾ ਕੁਝ ਸਹੀ ਆ, ਵੀ ਕੋਈ ਗੱਲਬਾਤ ਤਾਂ ਨਹੀਂ, ਕਿਉਂਕਿ ਟਾਇਰ ਆਪਾਂ ਆਪ ਕੱਸਿਆ ਸੀ, ਸੋ ਆਪਦੇ ਕਸੇ ਤੇ ਬਾਹਲਾ ਭਰੋਸਾ ਨਹੀਂ। ਪਰ ਮੋਟਰਸਾਈਕਲ ਦਾ ਹਾਲ ਪਿਛਲੇ ਦੋ ਦਿਨਾਂ ਦੇ ਵਿੱਚ ਚਿੱਕੜ ਨਾਲ ਐਡਾ ਹੋ ਰੱਖਿਆ ਯਾਰ, ਨੰਬਰ ਤੱਕ ਨਹੀਂ ਦੀਂਦਾ।
ਬੋਰਡ ਦੇ ਉੱਤੇ ਉਹ ਉੱਥੇ ਇਹਨਾਂ ਨੇ ਵਧੀਆ ਆਪਦਾ ਬੈਠਣ ਉੱਠਣ ਨੂੰ ਬਣਾਇਆ ਪਿਆ ਜਮਾ ਤਾਹਾਂ। ਤੇ ਇੱਧਰਲੇ ਪਾਸੇ ਇਹ ਕੋਈ ਪੁਰਾਣਾ ਪੁਲ ਜਾਂਦਾ ਤੇ ਉਧਰ ਲੋਕਾਂ ਦੇ ਪਾਏ ਹੋਏ ਪਰਲੇ ਪਾਸੇ, ਪਰਲੇ ਬੰਨੇ ਨਹਿਰ ਦੇ ਘਰ ਆ, ਵਿਚਾਲ ਦੀ ਨਹਿਰ ਲੰਘਦੀ ਆ। ਇੱਥੇ ਦੁਕਾਨ ਆ, ਹੁਣ ਇਹਨੂੰ ਪੁੱਛਦੇ ਆ ਜੇ ਚਾਹ ਹੋਊ ਇੱਥੇ ਤਾਂ ਚਾਹ ਛਕੀਏ ਯਾਰ, ਸਿਰ ਦੁਖੀ ਜਾਂਦਾ ਅੱਜ ਪਤਾ ਨਹੀਂ ਕਿਉਂ। ਤੇ ਜਿਹੜੀ ਇਹ ਆਪਣੇ ਨਾਲ ਇਧਰਲੇ ਪਾਸੇ ਬੈਠੇ ਤੋਂ ਨਦੀ ਵਗ ਰਹੀ ਸੀ, ਇਹ ਹੈਗੀ ਆ ਦੋਇੰਗ, ਦੋਇੰਗ ਰਿਵਰ ਹੈ ਨਾ ਦਾਦਾ? ਠੀਕ ਹੈ ਜੀ।
नागालैंड ये ये बोरा है, बोरा रिवर।
ਹੈ ਜੀ
ये दामोर है नागालैंड में।
ਦਾਮੁਰ ਨਾਗਾਲੈਂਡ ਮੇ, ਹਾਂ ਜੀ ਹਾਂ ਹਾਂ। ਤੇ ਇਹ ਜਾ ਕੇ ਅੱਗੇ ਕਹਿੰਦੇ ਭਾਈ ਬ੍ਰਹਮਪੁੱਤਰ ਦੇ ਵਿੱਚ ਮਿਲ ਜਾਂਦੀ ਆ। ਜ਼ਿਆਦਾਤਰ ਨਦੀਆਂ ਜਿਹੜੀਆਂ ਇਧਰਲੇ ਪਾਸੇ ਵਗਦੀਆਂ ਨੇ, ਬ੍ਰਹਮਪੁੱਤਰ ਉਹਨਾਂ ਨੂੰ ਆਪਦੇ ਵਿੱਚ ਸਮਾ ਲੈਂਦਾ, ਤਾਂ ਹੀ ਫਿਰ ਐਡਾ ਵੱਡਾ ਹੁੰਦਾ ਜਾਂਦਾ। ਚਾਹ ਪਾਣੀ ਆਪਾਂ ਛਕ ਲਿਆ ਤੇ ਬਾਕੀ ਤੁਹਾਨੂੰ ਇੱਕ ਵਾਰੀ ਮੈਂ ਫੇਰ ਯਾਦ ਕਰਾਂਦਾ ਵੀ ਭਾਈ ਇਹ ਰੁੱਖੀ ਸਟੇਟ ਆ, ਹੁਣ ਉਹਨੂੰ ਅੰਗਰੇਜ਼ੀ ਚ ਆਪ ਕਨਵਰਟ ਕਰ ਲਿਓ ਤੇ ਪਤਾ ਲੱਗ ਜੂ। ਤੇ ਹੁਣ ਚੱਲੀਏ ਆਪਾਂ ਫਟਾਫਟ ਚੱਕੀਏ ਬੈਗ। ਅੱਜ ਦਾ ਸਫ਼ਰ ਕੋਈ ਹਜੇ ਤੱਕ ਬਾਹਲਾ ਵਧੀਆ ਨਹੀਂ ਆਪਣੇ ਲਈ, ਖੈਰ ਊਂ ਵਧੀਆ ਸਫ਼ਰ ਆ। ਹੁਣ ਆਪਾਂ ਨੂੰ ਰੋਡ ਚੰਗਾ ਮਿਲ ਗਿਆ, ਜਿਹੜਾ ਪਿੱਛੇ ਰੋਡ ਟੁੱਟਿਆ ਸੀ ਉਹ ਮੁੱਕ ਗਿਆ ਤੇ ਲਗਭਗ ਆਪਾਂ ਵੀਹ ਪੱਚੀ ਕਿਲੋਮੀਟਰ ਦਾ ਸਫ਼ਰ ਹੋਰ ਤੈਅ ਕਰਕੇ ਆ ਗਏ। ਤੇ ਕਿਤੇ ਕਿਤੇ ਕਣੀਆਂ ਆ ਜਾਂਦੀਆਂ ਨੇ, ਜਦੋਂ ਮੀਂਹ ਆਉਂਦਾ ਉਦੋਂ ਕੰਮ ਖਰਾਬ ਹੋ ਜਾਂਦਾ, ਕਿਉਂਕਿ ਪਿੱਛੇ ਰੇਤਾ ਘੱਟਾ ਆਪਣੇ ਤੇ ਬਾਹਲਾ ਪਿਆ ਸੀ ਤੇ ਜਦੋਂ ਹੁਣ ਇਹ ਕਣੀਆਂ ਆਈਆਂ, ਇਹਨਾਂ ਕਣੀਆਂ ਨੇ ਸਾਰਾ ਕੁਝ ਉਹਦਾ ਜਮਾਵੜਾ ਕਰਤਾ। ਤੇ ਇਦਾਂ ਇਹਦਾ ਬਾਜ਼ਾਰ ਇੱਕ ਛੋਟਾ ਜਿਹਾ ਬਾਜ਼ਾਰ ਪਿੱਛੇ ਮਿਲਿਆ ਸੀ ਆਪਾਂ ਨੂੰ ਤੇ ਇਹ ਦੂਜਾ ਬਾਜ਼ਾਰ ਮਿਲਿਆ। ਬਾਜ਼ਾਰ ਬੜਾ ਘੈਂਟ ਬਣਿਆ ਹੋਇਆ ਸੀ, ਇਹ ਖੁੱਲਾ ਜਿਹਾ ਬਾਜ਼ਾਰ ਤੇ ਵਧੀਆ ਬਣੀ ਹੋਈ ਇੱਥੇ ਸੜਕ ਤੇ ਦੋ ਤਿੰਨ ਹੋਟਲ ਬਣੇ ਹੋਏ ਆ ਵੀ ਜੇ ਚਾਹ ਪਾਣੀ ਪੀਣਾ ਕਿਸੇ ਦਾ ਤਾਂ ਉਹ ਪੀ ਲਓ। ਤੇ ਹੋ ਉਧਰਲੇ ਪਾਸੇ ਵੀ ਹੋ ਸਾਰੀਆਂ ਦੁਕਾਨਾਂ ਨੇ, ਇੱਧਰ ਦੁਕਾਨ ਬਣੀ ਹੋਈ ਆ, ਉੱਧਰ ਦੁਕਾਨਾਂ ਤੇ ਇੱਧਰਲੇ ਪਾਸੇ ਵੀ ਆਪਣੇ ਦੁਕਾਨਾਂ ਬਣੀਆਂ ਹੋਈਆਂ ਨੇ। ਇਹ ਦੁਕਾਨਾਂ ਦੇ ਉੱਤੇ ਪਤਾ ਨਹੀਂ ਪਿੱਛੋਂ ਮੈਂ ਦੇਖ ਰਿਹਾ ਸੀ ਬੜੀਆਂ ਚੀਜ਼ਾਂ ਸੀ ਪੈਕਟਾਂ ਦੇ ਵਿੱਚ ਬੰਦ ਕਰ ਕਰਕੇ ਰੱਖੀਆਂ ਨੇ। ਤੇ ਜਿੰਨੀ ਵੀ ਸਬਜ਼ੀ ਭਾਜੀ ਆ, ਜਿਵੇਂ ਆਹ ਕੁਛ ਪਿਆ ਹਨਾ, ਮੇਥੇ ਵਾਂਗੂ ਆ, ਜਿਵੇਂ ਆਪਣੇ ਮੇਥੇ ਹੁੰਦੇ ਆ, ਕੇਲੇ ਦੇ ਪੱਤੇ 'ਚ ਬੰਨ ਰੱਖਿਆ। ਤੇ ਇੱਧਰਲੇ ਪਾਸੇ ਇਹ ਕਰੇਲੇ ਵਗੈਰਾ ਤੇ ਹੋ ਉਧਰ ਪਈਆਂ ਤੋਰੀਆਂ, ਤੋਰੀਆਂ ਨੂੰ ਵੀ ਜਿਹੜੇ ਕੇਲੇ ਦੇ ਪੱਤੇ ਆ ਉਹਨਾਂ 'ਚ ਲਪੇਟ ਕੇ ਤੋਲ ਤੂਲ ਕੇ ਰੱਖ ਰੱਖਿਆ। ਠੀਕ ਹੈ ਜੀ ਬਾਈ। ਔਲੇ ਦੇਖਿਓ ਛੋਟੇ ਛੋਟੇ ਆਵਲਾ, ਠੀਕ ਹੈ ਜੀ, ਨਿੱਕੇ ਨਿੱਕੇ ਜਿਹੇ ਔਲੇ ਆ ਇੱਧਰ ਆਦੇ ਵਰਗੇ। ਇਸਕਾ ਕੀ ਬਣਤਾ ਹੈ? ਸਬਜੀ। ਠੀਕ ਹੈ ਜੀ। ਭੈਣ ਹੋਰੇ ਸਿਰ ਹਿਲਾ ਦਿੰਦੇ ਆ ਤੇ ਮੇਰੇ ਖਿਆਲ ਨਾਲ ਕੰਮ ਆਪਣਾ ਉਹੀ ਗੱਲਬਾਤ ਦਾ ਜਿਹੜਾ ਭਾਸ਼ਾ ਦਾ ਚੱਕਰ ਪੈਂਦਾ। ਮਿਰਚਾਂ ਮੁਰਚਾਂ ਸੁਕਾ ਕੇ ਇੱਧਰ ਐ ਸਾਰੀਆਂ ਰੱਖ ਰੱਖੀਆਂ ਨੇ। ਤੇ ਆਹ ਪਈ ਆ ਇੱਧਰ ਜਲਦੀ ਰਾਣੀ, ਸਾਰੀ ਇਹ ਸੁਕਾ ਕੇ ਇੱਧਰ ਪਈ ਆ ਮੱਛੀ। ਠੀਕ ਹੈ ਜੀ। ਐ ਆ ਸਾਰਾ ਸਬਜ਼ੀ ਭਾਜੀ ਦਾ ਭਾਈ ਮਾਹੌਲ। ਆ ਪੇਠਾ ਪਿਆ ਇੱਧਰ, ਆਹ ਬੜੇ ਪਏ ਸੀ ਪਿੱਛੇ। ਅੱਛਾ, ਇਹ ਚ ਪਈ ਆ ਮੂੰਗਫਲੀ। ਤੇ ਇਹ ਕਿਆ ਹੈ ਜੀ?
Chips, chips.
ये चिप्स किस चीज़ का बना हुआ है ये?
ये
नहीं, किस चीज़ से बना है ये वाला वाइट वाइट? हाँ जी, ਪੋਟੈਟੋ का ही ਹੈ। ਅੱਛਾ ਅੱਛਾ, ਆਲੂ ਤੋਂ ਹੀ ਬਣਿਆ ਹੋਇਆ। ਠੀਕ ਹੈ ਜੀ। ਬਾਕੀ ਦਾਲਾਂ ਸਬਜ਼ੀਆਂ ਨੇ, ਜਿਵੇਂ ਇਧਰ ਆ ਛੋਲੇ ਪਏ ਆ, ਮਟਰ ਪਏ ਆ ਤੇ ਗਿਰੀਆਂ ਦਾਲਾਂ ਸਬਜ਼ੀਆਂ ਕਾਹਨੂੰ, ਸਾਰਾ ਇਹ ਤਾਂ ਦੂਜੇ ਹੀ ਆਗਾ, ਚਖਣੇ ਵਾਲਾ ਮਾਹੌਲ ਆ। ਤੇ ਇੱਧਰ ਪਿਆ ਆਹ ਖਿੱਲਾਂ ਦੇ ਬਣੇ ਹੋਏ ਭੂਤ ਪਿੰਨੇ। ਤੇ ਇੱਧਰਲੇ ਪਾਸੇ ਸਾਰਾ ਜਿੰਨਾ ਵੀ ਜੇ ਖਾਣ ਪੀਣ ਦਾ ਵੀ ਦੇਖਣਾ ਨਾ, ਤਾਂ ਕਿਉਂਕਿ ਪਿੱਛੇ ਵੀ ਆਪਾਂ ਤਾਂ ਹੀ ਬੰਦ ਪੈਕਟ ਖਾ ਕੇ ਆਏ ਆ, ਤੇ ਜਿੰਨਾ ਵੀ ਤੁਹਾਨੂੰ ਮਿਲੂ ਸਾਰਾ ਚੀਜ਼ਾਂ ਉਹ ਨੌਨ ਵੈਜ ਹੀ ਮਿਲੂ। ਤੇ ਆ ਪੂਰੀ ਵੀ ਦੇਖ ਲਓ ਕਾਹਦੇ ਨਾਲ ਦਿੰਦੇ ਆ ਇਹ। ਕੱਲੀ ਜੇ ਪੀਣੀ ਹੈ ਤਾਂ ਤੁਸੀਂ ਇੱਥੇ ਬਈ ਚਾਹ ਪੀ ਸਕਦੇ ਹੋ। ਤੇ ਅੱਜ ਅੱਜ ਦਾ ਸਫ਼ਰ ਨਾ ਥੋੜ੍ਹੀਆਂ ਜਿਹੀਆਂ ਟਿਚਰਾਂ ਕਰ ਰਿਹਾ ਤੇ ਪਰਖ ਰਿਹਾ, ਸਬਰ ਵੀ ਪਰਖ ਰਿਹਾ ਤੇ ਜ਼ੋਰ ਵੀ ਪਰਖ ਰਿਹਾ। ਪਹਿਲਾਂ ਤਾਂ ਮੋਟਰਸਾਈਕਲ ਦਾ ਪੈਂਚਰ ਹੋ ਗਿਆ, ਵੱਟੇ ਨਾਲ ਹੀ ਪੈਂਚਰ ਹੋ ਗਿਆ ਨਾ, ਤਿੱਖੀ ਕੋਈ ਵੱਟੀ ਚੜ੍ਹ ਗਈ ਉਹਦੇ ਤੇ, ਤੇ ਪਈ ਸੜਕ ਤੇ ਕਿਤੇ ਪਈ ਹੋਣੀ ਆ, ਉਹ ਵੱਟੀ ਚੜ੍ਹ ਗਈ ਟਾਇਰ 'ਚ ਤੇ ਉਹਨੇ ਪੈਂਚਰ ਕਰਤਾ। ਡੇਢ ਦੋ ਘੰਟੇ ਆਪਣੇ ਉੱਥੇ ਲੱਗ ਗਏ ਉਹਨੂੰ ਸਾਰਾ ਕੁਝ ਕਰਵਾਉਂਦੇ ਕਰਵਾਉਂਦੇ। ਤੇ ਇਹ ਤੋਂ ਬਾਅਦ ਜਿਹੜਾ ਉਹ ਚਿੱਕੜ ਭਰਿਆ ਰਾਹ, ਉਹਨੇ ਵੀ ਬਹੁਤ ਔਖੇ ਸਵਾਲ ਪੁੱਛੇ। ਖੈਰ ਆਪਣੇ ਕੋਲੇ ਜਵਾਬ ਸੀ ਤੇ ਆਪਾਂ ਸਾਰੀਆਂ ਚੀਜ਼ਾਂ ਦਾ ਜਵਾਬ ਉੱਥੇ ਵਧੀਆ ਦਿੰਦੇ ਰਹੇ। ਇਹ ਤੋਂ ਬਾਅਦ ਮੀਂਹ ਆ ਗਿਆ ਫੇਰ, ਤੇ ਫੇਰ ਜਿਹੜਾ ਆਹ ਪਿੱਛੇ ਬੱਦਲਾਂ ਦਾ ਮਾਹੌਲ ਸ਼ੁਰੂ ਹੋਇਆ, ਵਿਜ਼ੀਬਿਲਟੀ ਜਮਾਂ ਉਹਦੇ ਨਾਲ ਜ਼ੀਰੋ ਹੋ ਗਈ ਤੇ ਦਿਖਿਆ ਕੱਖ ਨਹੀਂ। ਉਹਦੇ ਕਰਕੇ ਹੌਲੀ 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 ਸਪੀਡ ਥੋੜ੍ਹੀ ਜਿਹੀ ਠੱਲੀ ਪੈ ਗਈ। ਤੇ ਇੱਥੇ ਇਹ ਪਿੰਡ ਵਸਿਆ ਹੋਇਆ ਇੱਕ ਬੋਟਸਾ, ਰਾਹ ਦੇ ਵਿੱਚ ਕਈ ਪਿੰਡ ਆਇਆ, ਸਾਰੇ ਪਿੰਡ ਇੱਕੋ ਜਿਹੇ, ਫਿਰ ਉਹਨਾਂ ਪਿੰਡਾਂ ਦੇ ਵਿੱਚ ਵਾਰੀ-ਵਾਰੀ ਖੜਿਆ ਨਹੀਂ ਜਾਂਦਾ। ਤੇ ਜਿਹੜੇ ਪਿੰਡ ਦੇ ਵੀ ਤੁਸੀਂ ਮੂਹਰ ਦੀ ਲੰਘੇਂਗੇ ਜਾਂ ਪਿੰਡ ਦੇ ਵਿੱਚ ਐਂਟਰ ਹੋਏਗੇ ਨਾ, ਇੱਥੇ ਇਹ ਪਿੰਡ ਵਸਿਆ ਹੋਇਆ ਤੇ ਪਿੰਡ ਦਾ ਜਿਹੜਾ ਗੇਟ ਆ ਕੁਛ ਉਹ ਐਂ ਬਣਿਆ ਹੋਇਆ, welcome to ਤੋਏ ਪੇਮਾ ਕਰਕੇ ਪਿੰਡ ਆ ਬਈ ਇਹ। ਤੇ ਮੈਨੂੰ ਨਹੀਂ ਪਤਾ ਕਿਉਂ ਬੇਬੇ ਵਰਗੀਆਂ ਮੈਨੂੰ ਦੇਖ ਦੇਖ ਕੇ ਹੱਸੀ ਜਾ ਰਹੀਆਂ ਨੇ।
हाय।
ਹੈਲੋ ਜੀ, ਕੈਸੇ ਹੋ?
अच्छा है, बहुत अच्छा है।
अच्छा हो, ठीक है जी।
अच्छा।
ये अच्छा बना हुआ है ना गेट, हर गांव के आगे बना होता है ऐसे इधर।
इससे हाँ, ये ये
हाँ, गेट गेट। अभी ये कौन सी मतलब एरिया, जैसे पीछे तो था कोन्याक ट्राइब थी है ना, फिर आहो आ गई, ये कौन सा एरिया आ गया?
ये तो अंगामी है रे।
अ- अच्छा, ये अब ये अंगामी शुरू हो गया।
ओ अंगामी सीएम निप्यू का अ,
वो जो गेट के ऊपर बनाया हुआ है वो क्या चीज लगी हुई है जो बिल्कुल ऊपर नहीं बनाया हुआ?
ये ये तो अ, नागा नागा का स्टाइल है।
जे नागा स्टाइल है, जैसे बोलते हैं नागा मनु।
ओ, नागा मानो नागा का स्टाइल।
<laughs> यहाँ पे फिर लैंग्वेज कौन सी बोलते हैं आप लोग लोकल?
हाय।
Naga Angami भाषा।
अंगामी, ठीक है, ठीक है, ठीक है जी। वाटरप्रूफ है ना सामान आपके पास पूरा? अगर ग्लव्स लेने हैं ग्लव्स, बैग बूग सब कुछ। ਠੀਕ ਹੈ ਜੀ, thank ਸ਼ੁਕਰੀਆ ਜੀ। ਤੇ ਐਂ ਜਿਹੀ ਦੀਆਂ ਗੱਲਾਂ ਬਾਤਾਂ ਵੀ ਬਈ ਨਾਗਾ ਸਟਾਈਲ ਆ ਕਹਿੰਦੇ ਸਾਡਾ ਇਹ ਗੇਟਾਂ ਦਾ। ਇਧਰਲੇ ਪਾਸੇ ਬਾਈ ਲੈਂਡ ਸਲਾਈਡ ਹੋਈ ਵੀ ਆ। ਹਾਂ, ਇਧਰ ਦੇਖੋ, ਇੱਥੇ ਘਰ ਸੀਗੇ ਤੇ ਉਹ ਸਾਰਾ ਜਿਹੜਾ ਪਿਛਲੇ ਪਾਸੇ ਬੱਦਲਾਂ ਤੋਂ ਪਾਰ ਦਾ ਉਹ ਆ ਪਹਾੜ ਆ, ਉਹ ਸਾਰਾ ਵਹਿ ਕੇ ਆ ਗਿਆ ਤੇ ਆਹ ਕੋਈ ਨਵਾਂ ਪਾ ਰਿਹਾ ਸੀ। ਇਧਰਲੇ ਪਾਸੇ ਤਾਂ ਇਹਨੇ ਸਾਰਾ ਹੀ ਚੱਕਤਾ, ਉਹ ਦੇਖੋ ਵਿੱਚ ਤੱਕ ਵੜ ਗਿਆ ਤੇ ਆਹ ਘਰ ਦੀ ਬਚਤ ਰਹੀ ਆ। ਹੁਣ ਆਏ ਪਿਆ ਆਹ ਹਾਈਡਰੇ ਹੁਡਰੇ ਜੇਸੀਬੀਆਂ ਇਹ ਸਾਰੇ ਹਟਾਈ ਜਾਂਦੇ ਆ ਤੇ ਉਹ ਤਾਂ ਵਿਚਾਰਿਆਂ ਨੇ ਹਜੇ ਲੈਂਟਰ ਪਾਇਆ ਹੀ ਸੀ ਯਾਰ, ਉਵੇਂ ਹੀ ਖੜਾ, ਸਾਰਾ ਕੁਝ ਲੈ ਗਿਆ ਉਡਾ ਕੇ। ਉਹ ਇਹ ਪਹਾੜਾਂ ਦੇ ਵਿੱਚ ਬੜਾ ਰਿਸਕ ਹੈ, ਇਸ ਵਾਰੀ ਸਾਰੇ ਪਾਸੇ ਆ ਲੈਂਡਸਲਾਈਡ ਬਹੁਤ ਜ਼ਿਆਦਾ ਹੋਈ ਆ ਬਈ। ਚਲੋ ਤੇ ਬਾਕੀ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਕੱਲ ਮਿਲਦੇ ਹਾਂ ਆਪਾਂ ਨਵੇਂ ਵਲੌਗ ਨਾਲ। ਹੋਰ ਰਾਹ ਦੇ ਵਿੱਚ ਦੇਖਣ ਵਾਲੀਆਂ ਬ- ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਨਾਗਾਲੈਂਡ ਦੇ ਵਿੱਚ ਉਹ ਦਿਖਾਵਾਂਗੇ, ਤੇ ਨਹੀਂ ਫਿਰ ਇਹ ਵਲੌਗ ਨਾ ਲੰਬਾ ਬਹੁਤ ਜ਼ਿਆਦਾ ਹੋ ਜਾਣਾ। ਸੋ ਮਿਲਦੇ ਆ ਕੱਲ ਆਪਾਂ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਅੱਜ ਦਾ ਸਫ਼ਰ ਤੁਹਾਨੂੰ ਵਧੀਆ ਲੱਗਿਆ ਹੋਊ। ਚੈਲੰਜ ਸੀ ਥੋੜਾ ਸਫ਼ਰ ਦੇ ਵਿੱਚ ਤੇ ਚੈਲੰਜ ਆਪਾਂ ਐਕਸੈਪਟ ਕੀਤਾ ਤੇ ਰਾਹ ਦੇ ਵਿੱਚ ਆਪਾਂ ਨਾਗਾਲੈਂਡ ਦੇ ਵਸੇ ਹੋਏ ਇਹ ਪਿੰਡ ਦੇਖਦੇ ਆ ਰਹੇ ਹਾਂ। ਬਾਕੀ ਲੋਕ ਚੰਗੇ ਆ, ਲੋਕਾਂ ਬਾਰੇ ਇਹ ਚੀਜ਼ ਆਪਾਂ ਹਨਾ ਦੱਸ ਦਈਏ, ਜਿਵੇਂ ਪਿੱਛੇ ਤੁਸੀਂ ਦੇਖਿਆ ਹੀ ਹੈ ਖੈਰ ਕਿੰਨੇ ਮਦਦਗਾਰ ਆ ਤੇ ਜਿਹਨੂੰ ਮਰਜ਼ੀ ਬੁਲਾ ਲਓ। ਥੋੜਾ ਕਮਿਊਨੀਕੇਸ਼ਨ ਦਾ ਤਾਂ ਆਪਾਂ ਨੂੰ ਹੈਗਾ ਵੀ ਇਹਨਾਂ ਨੂੰ ਹਨਾ ਭਾਸ਼ਾ ਨਹੀਂ ਆਉਂਦੀ ਕਈਆਂ ਨੂੰ, ਪਰ ਉੱਥੇ ਤਾਂ ਗੈਪ ਪੈ ਜਾਂਦਾ, ਨਹੀਂ ਫਿਰ ਲੋਕ ਤੁਹਾਨੂੰ ਹਰੇਕ ਰਾਹ 'ਚ ਆਉਂਦੇ ਜਾਂਦੇ ਨੂੰ ਵੀ ਹੱਸ ਕੇ ਬੁਲਾਉਂਦਾ ਤੇ ਚੰਗੇ ਲੋਕ ਵਸਦੇ ਆ ਬਾਈ। ਨਾਗਾਲੈਂਡ ਦੀ ਇਮੇਜ ਬਹੁਤ ਆਪਾਂ ਸੁਣਨ ਦੇ ਵਿੱਚ ਕੁਝ ਹੋਰ ਬਣੀ ਹੋਈ ਆ ਤੇ ਇਮੇਜ ਹੈ ਕੁਝ ਹੋਰ। ਇੱਕ ਆ ਨਾ ਮੋਟਰਸਾਈਕਲ ਖੜਾ ਸੀ, ਮੈਂ ਮੋਟਰਸਾਈਕਲ ਤੇ ਚੇਪੀਆਂ ਵੀ ਲਾ ਕੇ ਟਰਾਈ ਕੀਤੀਆਂ ਸੀਟ ਤੇ ਵੀ ਆਹ ਇੱਥੋਂ ਪਾਣੀ ਯਾਰ ਇਸ ਨਾਲ ਬੰਦ ਹੋ ਜੇ, ਤੇ ਹਟਿਆ ਨਹੀਂ। ਤੇ ਬਾਈ ਨੇ ਨਾ ਲਫਾਫਾ ਚਾੜਿਆ ਹੋਇਆ, ਮੈਂ ਇਹ ਵੀ ਚਾੜ ਕੇ ਦੇਖਿਆ ਸੀ, ਪਰ ਇਹਦੇ ਨਾਲ ਬੈਠਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ, ਬੰਦਾ ਤਿਲਕੀ ਜੇ ਜਾਂਦਾ ਰਹਿੰਦਾ। ਤੇ ਬਾਈ ਵੀ ਕੋਈ ਅੱਕਿਆ ਹੋਇਆ, ਦੇਸੀ ਲਫਾਫਾ ਸੀਟ ਦੇ ਉੱਤੋਂ ਦੀ ਐਂ ਚਾੜ ਰੱਖਿਆ। ਸੇਮ ਮਾਡਲ ਆਪਣੇ ਵਾਲੇ ਲਾਲ ਦਾ, ਦੁੱਖ ਸਾਂਝਾ ਹੀ ਹੈਗਾ, ਆਪਣਾ ਵੀ ਦੁੱਖ ਇਹੀ ਆ। ਤੇ ਠੀਕ ਆ ਬਾਈ, ਇਹ ਸੀ। ਤੇ ਹੁਣ ਕੱਲ ਤੋਂ ਆਪਾਂ ਹੋਰ ਦਿਖਾਉਂਦੇ ਹਾਂ ਤੁਹਾਨੂੰ ਇੱਧਰਲਾ ਪਾਸਾ ਨਾਗਾਲੈਂਡ ਦਾ, ਪਰਲਾ ਪਾਸਾ ਆਪਾਂ ਦੇਖੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।